ਅਸੀਂ ਤੁਰ ਪਏ ਸੌਹਾਂ ਖਾ ਕੇ, ਵੈਰੀ ਛੱਡਣੇ ਹੋਣ ਭਜਾ ਕੇ। ਖੂਨ ਪੀ ਲਿਆ ਸਾਡਾ ਲੋਕੋ ਇਹਨਾਂ ਗੱਦਾਰਾਂ ਨੇ। ਦਿੱਤਾ ਨਹੀਂ ਸ਼ਹੀਦੀ ਦਰਜਾ ਓਏ ਜ਼ਾਲਮ ਸਰਕਾਰਾਂ ਨੇ। ਦਿੱਤਾ ਨਹੀਂ ਸ਼ਹੀਦੀ ਦਰਜਾ ਓਏ ਜ਼ਾਲਮ ਸਰਕਾਰਾਂ ਨੇ। ਪਾਇਆ ਜਦ ਅਸੈਂਬਲੀ ਨੂੰ ਘੇਰਾ, ਸੁੰਨਾ ਹੋ ਗਿਆ ਚਾਰ ਚੁਫੇਰਾ। ਪਾਇਆ ਜਦ ਅਸੈਂਬਲੀ ਨੂੰ ਘੇਰਾ, ਸੁੰਨਾ ਹੋ ਗਿਆ ਚਾਰ ਚੁਫੇਰਾ। ਫਿਰ ਖੜਕੀਆਂ ਤਾਰਾਂ ਨੇ। ਦਿੱਤਾ ਨਹੀਂ ਸ਼ਹੀਦੀ ਦਰਜਾ ਓਏ ਜ਼ਾਲਮ ਸਰਕਾਰਾਂ ਨੇ। ਦਿੱਤਾ ਨਹੀਂ ਸ਼ਹੀਦੀ ਦਰਜਾ ਓਏ ਜ਼ਾਲਮ ਸਰਕਾਰਾਂ ਨੇ। ਕਰਤੇ ਛੱਤਾਂ ਦੇ ਵਿੱਚ ਮੋਰੇ, ਭੁੰਨ ਤੇ ਗੋਲੀਆਂ ਦੇ ਨਾਲ ਗੋਰੇ। ਕਰਤੇ ਛੱਤਾਂ ਦੇ ਵਿੱਚ ਮੋਰੇ, ਭੁੰਨ ਤੇ ਗੋਲੀਆਂ ਦੇ ਨਾਲ ਗੋਰੇ। ਮਚੀਆਂ ਹਾਹਾਕਾਰਾਂ ਨੇ। ਦਿੱਤਾ ਨਹੀਂ ਸ਼ਹੀਦੀ ਦਰਜਾ ਓਏ ਜ਼ਾਲਮ ਸਰਕਾਰਾਂ ਨੇ। ਦਿੱਤਾ ਨਹੀਂ ਸ਼ਹੀਦੀ ਦਰਜਾ ਓਏ ਜ਼ਾਲਮ ਸਰਕਾਰਾਂ ਨੇ। ਵੱਜੀ ਸਾਂਡਰਸ ਦੇ ਗੋਲੀ, ਹੋ ਗਈ ਮੇਮ ਕੰਨਾਂ ਤੋਂ ਬੋਲੀ। ਵੱਜੀ ਸਾਂਡਰਸ ਦੇ ਗੋਲੀ, ਹੋ ਗਈ ਮੇਮ ਕੰਨਾਂ ਤੋਂ ਗੋਲੀ ਬੋਲੀ। ਚੱਲੀਆਂ ਸੋਚ ਵਿਚਾਰਾਂ ਨੇ। ਦਿੱਤਾ ਨਹੀਂ ਸ਼ਹੀਦੀ ਦਰਜਾ ਓਏ ਜ਼ਾਲਮ ਸਰਕਾਰਾਂ ਨੇ। ਦਿੱਤਾ ਨਹੀਂ ਸ਼ਹੀਦੀ ਦਰਜਾ ਓਏ ਜ਼ਾਲਮ ਸਰਕਾਰਾਂ ਨੇ। ਗਿੱਦੜ ਖਾਣ ਸ਼ੇਰਾਂ ਦੀਆਂ ਮਾਰਾਂ, ਲੀਲੇ ਘੁੰਮਦੇ ਨੇ ਵਿਚਕਾਰਾਂ। ਗਿੱਦੜ ਖਾਣ ਸ਼ੇਰਾਂ ਦੀਆਂ ਮਾਰਾਂ, ਲੀਲੇ ਘੁੰਮਦੇ ਨੇ ਵਿਚਕਾਰਾਂ। ਲੁੱਟਦੇ ਮੌਜ ਬਹਾਰਾਂ ਨੇ। ਦਿੱਤਾ ਨਹੀਂ ਸ਼ਹੀਦੀ ਦਰਜਾ ਓਏ ਜ਼ਾਲਮ ਸਰਕਾਰਾਂ ਨੇ। ਦਿੱਤਾ ਨਹੀਂ ਸ਼ਹੀਦੀ ਦਰਜਾ ਓਏ ਜ਼ਾਲਮ ਸਰਕਾਰਾਂ ਨੇ।